ਹਾਂਜੀ ਦੋਸਤੋ, ਭੰਗੂ ਪ੍ਰੋਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਆਪਾਂ ਫੇਰ ਹਾਜ਼ਰ ਹਾਂ
ਇੱਕ ਨਵਾਂ ਘਰ ਲੈ ਕੇ। ਸੋ ਅੱਜ ਦਾ ਘਰ ਜਿਹੜਾ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਇਹ ਹੈਗਾ ਜੀ ਫਿਰੋਜ਼ਪੁਰ ਦੇ ਨੇੜੇ ਪਿੰਡ ਆ ਗਿੱਲ। ਤੇਤੀ ਮਰਲਿਆਂ ਦਾ ਘਰ ਆ। ਘਰ ਦੇ ਆਸੇ-ਪਾਸੇ ਚਾਰ ਚੁਫੇਰੇ ਜਿਹੜੀਆਂ ਗਲੀਆਂ ਲੱਗਦੀਆਂ। ਸੋ ਆਜੋ ਆਪਾਂ ਦੇਖਦੇ ਹਾਂ ਇਸ ਘਰ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਖਰਚਾ ਕੋਈ ਨਹੀਂ ਆਉਂਦਾ, ਫ੍ਰੀ ਆਫ ਕੋਸਟ ਹੀ ਆ। ਪਰ ਜਿੰਨਾ ਵੀਰ ਭਰਾਵਾਂ ਨੇ ਘਰ ਖਰੀਦਣਾ ਜਾਂ ਵੇਚਣਾ, ਉਹਨਾਂ ਵਾਸਤੇ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਇਸ ਘਰ ਦੀ। ਫਿਰੋਜ਼ਪੁਰ ਦੇ ਪਿੰਡ ਗਿੱਲ ਦੇ ਵਿੱਚ ਤੇਤੀ ਮਰਲਿਆਂ ਦਾ ਇਹ ਘਰ ਆ। ਘਰ ਬਿਲਕੁਲ ਨਵਾਂ ਹੀ ਬਣਿਆ ਹੋਇਆ। ਘਰ ਦੇ ਚਾਰ ਚੁਫੇਰੇ ਤੋਂ ਗਲੀਆਂ ਲੱਗਦੀਆਂ। ਆਪਾਂ ਸਟਾਰਟਿੰਗ ਤੋਂ ਦੇਖਿਆ ਸੀ, ਆ ਸਾਹਮਣੇ ਗੇਟ ਆ, ਦੋ ਵੱਡੇ ਗੇਟ ਦਿੱਤੇ ਹੋਏ ਆ ਗਲੀਆਂ ਦੇ ਕੋਰਨਰ ਤੇ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਇਹ ਘਰ ਆ ਤੇ ਘਰ ਵੀ ਨਵਾਂ ਹੀ ਬਣਿਆ, ਜ਼ਿਆਦਾ ਪੁਰਾਣਾ ਨਹੀਂ। ਟਾਇਲ ਬੱਤਿਆਂ ਦੀ ਛੱਤ ਆ, ਤੇਤੀ ਮਰਲੇ ਆ। ਜਿੰਨਾ ਵੀਰ ਭਰਾਵਾਂ ਨੇ ਪਸ਼ੂ ਪਾਲਣ ਦਾ ਕੰਮ ਕਰਨਾ, ਖੇਤੀਬਾੜੀ ਦਾ ਕੰਮ ਕਰਨਾ, ਡੇਅਰੀ ਦਾ ਕੰਮ ਕਰਨਾ, ਉਹਨਾਂ ਵੀਰਾਂ ਵਾਸਤੇ ਇਹ ਘਰ ਬਹੁਤ ਵਧੀਆ। ਤੇ ਬਹੁਤ ਵੀਰ ਭਰਾਵਾਂ ਨੇ ਕਿਹਾ ਵੀ ਸੀ ਕਿ ਬਾਈ ਜੀ ਪਿੰਡ ਦੇ ਵਿੱਚ ਕੋਈ ਖੁੱਲ੍ਹਾ ਡੁੱਲਾ ਕੋਈ ਘਰ ਹੋਇਆ ਤਾਂ ਦੱਸਿਓ। ਕਈ ਵੀਰ ਸਾਡੇ ਬਾਹਰ ਬੈਠੇ ਆ, ਉਹਨਾਂ ਨੇ ਵੀ ਕਈ ਵਾਰੀ ਮੈਸੇਜ ਕੀਤੇ। ਤਾਂ ਉਹਨਾਂ ਵੀਰਾਂ ਵਾਸਤੇ ਇਹ ਘਰ ਬਹੁਤ ਵਧੀਆ। ਤੇ ਜੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾਇਆ ਹੋਇਆ, ਤੇ ਉਹਨਾਂ ਕੋਲੇ ਇਹ ਮੈਸੇਜ ਪਹੁੰਚ ਜੂਗਾ। ਸੋ ਇਸੇ ਕਰਕੇ ਹਰ ਇੱਕ ਵੀਡੀਓ ਵਿੱਚ ਤੁਹਾਨੂੰ ਕਹੀਦਾ ਬਾਈ ਜੀ, ਜੇ ਘਰ ਖਰੀਦਣਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ, ਨੁਕਸਾਨ ਕੋਈ ਨਹੀਂਗਾ। ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਵੀਰ ਭਰਾ ਦੀ ਹੋਰ ਵੀ ਮਦਦ ਹੋ ਸਕੇ। ਫ੍ਰੀ ਦੇ ਵਿੱਚ ਵੀ ਆਪਾਂ ਮਦਦ ਕਰ ਸਕਦੇ ਹਾਂ। ਤੇ ਚਲੋ ਗੱਲ ਕਰਦੇ ਸੀ ਆਪਾਂ ਇਸ ਘਰ ਦੀ। ਤਾਂ ਘਰ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਜਿਹੜਾ ਉਹ ਬਣਿਆ ਹੋਇਆ। ਟਾਇਲ ਬੱਤਿਆਂ ਦੀ ਛੱਤ ਜ਼ਰੂਰ ਆ, ਡੋਰ ਵਿੰਡੋਜ਼ ਜਿਹੜੀਆਂ ਉਹ ਲੱਗਣ ਵਾਲੀਆਂ ਹੈਗੀਆਂ, ਪਰ ਜਿੰਨਾ ਵੀ ਬਣਿਆ ਬਹੁਤ ਸੋਹਣਾ ਬਣਿਆ। ਤੇ ਇਹ ਹੈਗੀ ਹੈ ਇਸ ਘਰ ਦੀ ਰਸੋਈ, ਜਿਵੇਂ ਪਿੰਡਾਂ ਵਾਲੀਆਂ ਰਸੋਈਆਂ ਹੁੰਦੀਆਂ। ਟਾਇਲ ਬੱਤਿਆਂ ਦੀ ਛੱਤ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਤੇ ਖੁੱਲ੍ਹੇ ਡੁੱਲੇ ਦੀ ਤਾਂ ਕੋਈ ਕਸਰ ਹੀ ਨਹੀਂ, ਕਿਉਂਕਿ ਤੇਤੀ ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਤੇ ਘਰ ਦੇ ਚਾਰ ਚੁਫੇਰੇ ਜਿਹੜੀਆਂ ਉਹ ਗਲੀਆਂ ਲੱਗਦੀਆਂ। ਹੁਣ ਆ ਗਈ ਗੱਲ ਇਹਦੇ ਰੇਟ ਦੀ। ਤੇ ਇਸ ਘਰ ਦੇ ਮਾਲਕ ਨੇ ਡਿਮਾਂਡ ਕੀਤੀ ਹੈ ਸਿਰਫ ਇੱਕੀ ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇ ਜਿਨ੍ਹਾਂ ਵੀਰ ਭਰਾਵਾਂ ਨੇ ਘਰ ਖਰੀਦਣਾ ਹੁੰਦਾ, ਡਿਮਾਂਡ ਇੱਕੀ ਲੱਖ ਰੁਪਈਆ, ਤੇ ਵੀਰ ਬਣ ਕੇ ਇਹ ਨਾ ਪੁੱਛਿਆ ਕਰੋ ਬਾਈ ਜੀ ਕਿੰਨੇ ਕੁ 'ਚ ਛੱਡ ਦੇਣਗੇ। ਜੇ ਤੁਹਾਨੂੰ ਘਰ ਪਸੰਦ ਆ ਜੇ ਤਾਂ ਜੇਬ 'ਚ ਸਾਈ ਪਾਇਆ ਕਰੋ ਤੇ ਆਪਾਂ ਉਸ ਵੀਰ ਦੇ ਕੋਲੇ ਜਾ ਕੇ ਆਪਾਂ ਗੱਲ ਕਰ ਸਕਦੇ ਹਾਂ। ਉਨੀ ਦੇਰ ਤੱਕ ਕਹਿੰਦੇ ਆ ਵੀ ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ, ਸੋ ਉਹਦਾ ਕੋਈ ਆਈਡੀਆ ਨਹੀਂ ਹੁੰਦਾ।
ਫਿਰੋਜ਼ਪੁਰ ਦਾ ਪਿੰਡ ਆ ਗਿੱਲ, ਤੇਤੀ ਮਰਲਿਆਂ ਦੇ ਵਿੱਚ ਇਹ ਘਰ ਵਿਕਾਊ ਆ। ਘਰ ਤੁਸੀਂ ਦੇਖ ਹੀ ਲਿਆ ਕਿ ਨਵਾਂ ਬਣਿਆ ਹੋਇਆ। ਡਿਮਾਂਡ ਇੱਕੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਜਿਹੜੇ ਵੀਰ ਇਹ ਘਰ ਖਰੀਦਣਾ ਚਾਹੁੰਦੇ ਆ, ਜੋ ਵੀ ਡਿਸਪਲੇ ਤੇ ਨੰਬਰ ਦਿੱਤਾ ਉੱਥੇ ਕੰਟੈਕਟ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ। ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਫੇਰ ਇੱਕ ਵਾਰੀ ਕਹਿੰਦੇ ਆ ਕਿ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਕਿਸੇ ਵੀਰ ਭਰਾ ਦੀ ਮਦਦ ਹੋ ਜਾਂਦੀ ਹੈ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ। ਸੋ ਇਸੇ ਤਰ੍ਹਾਂ ਸਹਿਯੋਗ ਬਣਾਈ ਰੱਖਿਓ। Thank you.